ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਪਾਵਨ ਬਾਣੀ ਦਾ ਫਰਮਾਨ, ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਈਵੇਂ ਭਾਣਾ। ਸਰਵਰ, ਸਰੋਵਰ, ਤਲਾਬ। ਸਤਸੰਗ ਰੂਪੀ ਸਰੋਵਰ ਦਾ ਹੰਸ ਰੂਪ ਜਗਿਆਸੂ ਸਿੱਖ ਨਾਲ ਮਿਲਾਪ ਧੁਰੋਂ ਪਰਮਾਤਮਾ ਵੱਲੋਂ ਹੋਇਆ। ਸਰਵਰ ਹੰਸ ਧੁਰੇ ਹੀ ਮੇਲਾ, ਖਸਮੈ ਈਵੇਂ ਭਾਣਾ। ਇਹ ਪਰਮਾਤਮਾ ਨੂੰ ਭਾਉਂਦਾ ਹੈ, ਚੰਗਾ ਲੱਗਦਾ। ਸਰਵਰ ਅੰਦਰ ਹੀਰਾ ਮੋਤੀ, ਸਤਸੰਗਤ ਰੂਪੀ ਸਰੋਵਰ ਦੇ ਵਿੱਚ ਗੁਰੂ ਦੇ ਸ਼ਬਦ ਰੂਪੀ ਹੀਰੇ ਹਨ, ਮੋਤੀ ਹਨ। ਗੁਰ ਕਾ ਸ਼ਬਦ ਰਤਨ ਹੈ, ਹੀਰੇ ਜਿਤ ਜੜਾਉ। ਸਰਵਰ ਅੰਦਰ ਹੀਰਾ ਮੋਤੀ ਸੋ ਹੰਸਾਂ ਕਾ ਖਾਣਾ। ਜਗਿਆਸੂ ਜਨ ਸਿੱਖ ਉਸ ਸਤਸੰਗ ਰੂਪੀ ਸਰੋਵਰ ਦੇ ਵਿੱਚ ਗੁਰੂ ਸ਼ਬਦ ਰੂਪੀ ਮੋਤੀਆਂ ਦੀ ਚੋਗ ਚੁਗਦੇ ਹਨ। ਬਗਲਾ ਕਾਗ ਨ ਰਹੀ ਸਰਵਰ ਜੇ ਹੋਵੇ ਅਤਿ ਸਿਆਣਾ। ਬਗਲਾ ਜਿਹੜਾ ਉੱਪਰੋਂ ਚਿੱਟਾ, ਚਿੱਟੇ ਜਿਨ ਕੇ ਕੱਪੜੇ ਮੈਲੇ ਚਿੱਤ ਕਠੋਰ ਜੀਉ। ਉੱਪਰੋਂ ਚਿੱਟਾ ਹੈ, ਮਨ ਵਿੱਚ ਉਹਦੇ ਵਿੱਚ ਪਾਪ ਹੈ। ਬਗਲਾ ਕਾਗ ਨ ਰਹੀ ਸਰਵਰ, ਉਹ ਸਰੋਵਰ ਦੇ ਵਿੱਚ, ਸੰਗਤ ਦੇ ਵਿੱਚ ਜੋ ਦੰਭੀ ਹੈ, ਪਖੰਡੀ ਹੈ, ਉਹ ਨਹੀਂ ਰਹਿ ਸਕਦਾ। ਜੇ ਹੋਵੇ ਅਤਿ ਸਿਆਣਾ, ਭਾਵੇਂ ਆਪਦੇ ਆਪ ਨੂੰ ਕਿੰਨਾ ਹੀ ਸਿਆਣਾ ਬੁੱਧੀਮਾਨ ਸਮਝੇ। ਓਨਾ ਰਿਜ਼ਕ ਨ ਪਾਇਓ ਓਥੇ, ਓਨਾ ਹੋਰੋ ਖਾਣਾ। ਜੋ ਮਨਮੁਖ ਨੇ, ਉਹਨਾਂ ਦੀ ਖੁਰਾਕ ਸਤਸੰਗਤ ਵਿੱਚ ਨਹੀਂ ਹੈ। ਉਹਨਾਂ ਦੀ ਖੁਰਾਕ ਨਿੰਦਾ ਹੈ, ਚੁਗਲੀ ਹੈ, ਈਰਖਾ ਹੈ, ਝੂਠ ਹੈ। ਤੇ ਸਤਸੰਗਤ ਵਿੱਚ ਇਹ ਚੀਜ਼ਾਂ ਪ੍ਰਾਪਤ ਨਹੀਂ ਹੁੰਦੀਆਂ। ਓਨਾ ਰਿਜ਼ਕ ਨ ਪਾਇਓ ਓਥੇ, ਓਨਾ ਹੋਰੋ ਖਾਣਾ। ਜੇ ਕਿਸੇ ਸਮੇਂ ਇਸ ਮਨਮੁਖ ਨੂੰ ਸਤਸੰਗਤ ਵਿੱਚ ਬੈਠਣਾ ਪਵੇ ਤਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪਾਵਨ ਫਰਮਾਨ ਹੈ, ਉਹ ਵਲ ਛਲ ਘਰ ਝੱਤ ਕੱਢਦੇ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਉਹ ਔਖ ਸੌਖ ਨਾਲ ਦੇਖਾ ਦੇਖੀ ਕਿਸੇ ਦੇ ਕਹੇ ਸੁਣੇ ਥੋੜ੍ਹਾ ਸਮਾਂ ਕੱਟਦੇ ਹਨ, ਫਿਰ ਜਾਏ ਬਹੇ ਕੂੜਿਆਰਾਂ ਪਾਸ। ਕੂੜਿਆਰ ਕੂੜਿਆੜੀ ਜਾਏ ਰਲੇ, ਸਚਿਆਰ ਸਿੱਖ ਬੈਠੇ ਸਤਿਗੁਰ ਪਾਸ।
ਓਨਾ ਰਿਜ਼ਕ ਨਾ ਪਾਇਓ ਉਥੇ ਓਨਾ ਹੋਰੋ ਖਾਣਾ। ਸੱਚ ਕਮਾਣੈ ਸੱਚੋ ਪਾਈਐ, ਕੂੜੈ ਕੂੜਾ ਮਾਣਾ। ਸੱਚ ਦੀ ਕਮਾਈ ਕਰਾਂਗੇ, ਸਤਰੂਪ ਪਰਮਾਤਮਾ ਨੂੰ ਪ੍ਰਾਪਤ ਹੋ ਜਾਵਾਂਗੇ। ਜਿਹੜਾ ਮਨਮੁਖਾਂ ਦਾ ਮਾਣ ਹੈ, ਉਹ ਕੂੜਾ ਹੈ। ਕੂੜੈ ਕੂੜਾ ਮਾਣਾ, ਨਾਨਕ ਤਿਨ ਕੋ ਸਤਿਗੁਰ ਮਿਲਿਆ। ਸਤਿਗੁਰੂ ਦੀ ਪ੍ਰਾਪਤੀ ਉਹਨਾਂ ਨੂੰ ਹੈ ਜਿਨ ਕੋ ਧੁਰੇ ਪਿਆ ਪਰਵਾਣਾ, ਜਿਨ੍ਹਾਂ ਦੇ ਮੱਥੇ ਤੇ ਧੁਰੋਂ ਹੀ ਸਤਿਗੁਰ ਦੇ ਮਿਲਾਪ ਦੇ ਲੇਖ ਲਿਖੇ ਹੋਏ ਹਨ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਰਜ ਤੁਮ ਆਪ ਕੀਓ। ਹੇ ਪਰਮਾਤਮਾ, ਮੈਨੂੰ ਸੰਗਤ ਦੀ ਬਖਸ਼ਿਸ਼ ਹੋਈ ਹੈ, ਇਹ ਕਾਰਜ ਇਹ ਤੁਸੀਂ ਆਪ ਕੀਤਾ ਹੈ। ਜਿੰਨਾ ਕੋਈ ਜ਼ਰੂਰੀ ਕੰਮ ਹੁੰਦਾ, ਉਹ ਮਨੁੱਖ ਕੋਸ਼ਿਸ਼ ਕਰਦਾ ਆਪ ਕਰੀਏ। ਨਿੱਕਾ ਮੋਟਾ ਕੰਮ ਆਪੇ ਕਿਸ ਤੋਂ ਕਰਵਾ ਲੈਂਦੇ ਹਾਂ, ਪਰ ਜ਼ਰੂਰੀ ਕੰਮ ਆਪ ਹੀ ਕਰਦੇ ਹਾਂ। ਇਹ ਸਤਸੰਗਤ ਦਾ ਕੰਮ ਪਰਮਾਤਮਾ ਨੇ ਕਿਸੇ ਵੀ ਸ਼ਕਤੀ, ਪਰਮਾਤਮਾ ਸਰਬ ਕਲਾ ਸਮਰੱਥ ਹੈ, ਸਰਬ ਸ਼ਕਤੀਮਾਨ ਹੈ, ਕਿਸੇ ਵੀ ਸ਼ਕਤੀ ਪਾਸੋਂ ਕੁਝ ਵੀ ਕਰਵਾ ਸਕਦੇ ਨੇ ਪਰਮਾਤਮਾ। ਪਰੰਤੂ ਜਿਹੜਾ ਸਾਧ ਸੰਗਤ ਦਾ ਕੰਮ ਹੈ ਨਾ, ਇਹ ਪਰਮਾਤਮਾ ਨੇ ਕਿਸੇ ਸ਼ਕਤੀ ਪਾਸੋਂ ਨਹੀਂ ਕਰਵਾਇਆ, ਸਗੋਂ ਆਪ ਕੀਤਾ। ਤੁਮਰੀ ਕਿਰਪਾ ਤੇ ਭਇਓ ਸਾਧ ਸੰਗ, ਇਹ ਕਾਜ ਤੁਮ ਆਪ ਕੀਓ। ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਬਖਸ਼ਿਸ਼ ਕਰਦੇ ਹਨ। ਨਾਮ ਦਾ ਰੰਗ, ਸਾਧੂ ਦਾ ਸੰਗ, ਨਿਸ਼ਚਾ ਭੰਗ। ਨਾਮ ਨਾਲ ਪਿਆਰ ਬਣ ਜਾਵੇ, ਸੰਤਾਂ ਮਹਾਂਪੁਰਸ਼ਾਂ ਦੀ ਕਮਾਈ ਵਾਲਿਆਂ ਦੀ ਸੰਗਤ ਮਿਲ ਜਾਵੇ ਤੇ ਉਸ ਕਮਾਈ ਵਿੱਚੋਂ ਪਰਮਾਤਮਾ ਤੇ ਅਟਲ ਪ੍ਰਤੀਤ ਬਣ ਜਾਵੇ, ਪ੍ਰੀਤ ਬਣ ਜਾਵੇ, ਤਾਂ ਜਿਹੜਾ ਸਾਡਾ ਜਨਮ ਹੈ ਇਹ ਉਹ ਸੌਰ ਜਾਵੇ। ਭੁੱਲਾਂ ਚੁੱਕਾਂ ਦੀ ਖਿਮਾ। ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।